ਪੁਲਿਸ ਕਦੇ ਰਸਤੇ ਦੇ ਵਿੱਚ ਰਾਹ ਮੰਗੇ ਤਾਂ ਹੱਥ ਜੋੜ ਕੇ ਰਾਹ ਦੇ ਦਿਓ, ਨਹੀਂ ਤਾਂ ਫਿਰ NDPS act ਦਾ ਮੁਕੱਦਮਾ ਵੀ ਦਰਜ ਹੋ ਸਕਦਾ।
ਸਾਈਡ ਦੇਣ ਤੋਂ ਬਾਅਦ ਜਦੋਂ ਉਹਨੂੰ ਪੁੱਛਿਆ ਉਹਨਾਂ ਨੇ ਵੀ ਤੂੰ ਸਾਨੂੰ ਸਾਈਡ ਕਿਹਨੂੰ ਦਿੱਤੀ, ਪੁਲਿਸ ਵਾਲਿਆਂ ਨੇ ਦਬਕੇ ਨਾਲ ਪੁੱਛਿਆ, ਤੇ ਉਹ ਕਹਿੰਦੇ ਤੂੰ ਸਾਡੇ ਨਾਲ ਜ਼ਬਾਨ ਲੜਾਉਣਾ, ਤੂੰ ਤੈਨੂੰ ਦੱਸਦੇ ਆ ਪਤਾ। ਉਹ ਕਹਿੰਦਾ ਮੈਂ ਕਿਹਾ ਕੁਛ ਨਹੀਂ, ਮੈਂ ਤਾਂ ਤੁਹਾਨੂੰ ਰਾਹ ਦਿੱਤਾ, ਠੀਕ ਹੈ। ਉਹਨੂੰ ਜੀ ਬਸ ਕੁਛ ਨਹੀਂ ਪੁੱਛਿਆ, ਉਹਨੂੰ ਚੱਕ ਲਿਆ ਜੀ, ਗੱਡੀ 'ਚ ਸੁੱਟ ਲਿਆ। ਦੇਖਣ ਤੋਂ ਬਾਅਦ ਸਾਨੂੰ ਪਤਾ ਲੱਗਾ, ਸਾਨੂੰ ਦੇਖਦੇ ਹੀ ਇਹਨੇ ਸੱਜੀ ਜੇਬ ਦੇ ਵਿੱਚੋਂ ਨਸ਼ੀਲੇ ਕੈਪਸੂਲਾਂ ਦਾ ਲਿਫਾਫਾ ਕੱਢਿਆ ਤੇ ਆਪਣੇ ਪੈਰਾਂ 'ਚ ਸੁੱਟ ਲਿਆ। As a matter of common sense ਕਿ ਜੇ ਬੰਦੇ ਨੇ ਪੁਲਿਸ ਦੇਖ ਲਿਆ, ਪੁਲਿਸ ਨੇ ਕਿਹਾ ਝੋਨੇ ਦੇ ਖੇਤ ਦਾ ਪਾਣੀ ਭਰਿਆ ਹੁੰਦਾ ਉਹ 'ਚ, ਉਹ ਜੇ ਉਹਨੇ ਲਿਫਾਫਾ ਕੱਢ ਕੇ ਸੁੱਟਣਾ ਹੀ ਸੀਗਾ ਤਾਂ ਉਹ ਗੱਡੀ 'ਚ ਥੋੜ੍ਹੀ ਸੁੱਟਦਾ, ਉਹ ਸੁੱਟਦਾ ਝੋਨੇ ਦੇ ਪਾਣੀ 'ਚ, ਜਿੱਥੇ ਲੱਭੀ ਜਾਂਦੇ, ਨਹੀਂ ਲੱਭਣਾ ਸੀ ਕਿਤੇ।
ਕਿ ਇਹ ਜਿਹੜੇ ਨਸ਼ੀਲੇ ਕੈਪਸੂਲ ਨੇ, ਖਰੀਦੇ ਕਿੱਥੇ ਨੇ, ਵੇਚਣੇ ਕਿੱਥੇ ਨੇ, ਕਿਹਨਾਂ ਨੂੰ ਸਪਲਾਈ ਕਰਨੇ ਆ, ਉਹ ਫੈਕਟਸ ਦੇ ਵਿੱਚ ਫਿਰ ਪੁਲਿਸ ਦਾ ਕੀ ਕਹਿਣਾ ਸੀ?
ਕਿਉਂਕਿ ਹਜੇ ਚਲਾਨ ਪੇਸ਼ ਨਹੀਂ ਕੀਤਾ ਸੀਗਾ, ਉਹ ਚਲਾਨ 'ਚ ਆਉਣਾ ਸੀ ਉਹਨਾਂ ਨੇ ਕੀ ਕਰਨਾ ਕੀ ਨਹੀਂ ਕਰਨਾ, ਨਾ FSL report ਆਈ ਸੀ।
ਐਕਸ਼ਨ ਹੋਇਆ ਸੀ ਉਹਦਾ ਜਿਹੜਾ ਫਿਰ ਬੈਕ ਬਾਊਂਸ ਹੋਇਆ, ਉਹਦੇ ਵਿੱਚ ਉਹਨਾਂ ਦੇ ਉੱਤੇ ਕੀ ਕਾਰਵਾਈ ਹੋ ਰਹੀ ਹੈ? ਕਿਉਂਕਿ 20 ਤਰੀਕ ਲਾਸਟ ਪਈ ਸੀ।
ਫਿਰ DGP ਸਾਹਿਬ ਨੇ ਉਹਦੇ ਨੇ ਐਫੀਡੇਵਿਟ ਫਾਈਲ ਕੀਤਾ। ਐਫੀਡੇਵਿਟ 'ਚ ਉਹਨਾਂ ਨੇ ਕਿਹਾ ਜੀ ਅਸੀਂ SIT constitute ਕਰਕੇ ਤਿੰਨ ਵੱਡੇ ਅਫਸਰ ਨੇ ਉਹਨਾਂ ਦੇ ਕੀਤੀ ਗਈ ਆ under the supervision of ADGP।
ਸੋ ਇੱਕ ਖਾਸ ਖਬਰ ਹੈ ਤੁਹਾਡੇ ਲਈ, ਕਿਉਂਕਿ ਗੱਲ ਪੁਲਿਸ ਦੇ ਨਾਲ ਜੁੜੀ ਹੋਈ ਹੈ ਤੇ ਜੇਕਰ ਹੁਣ ਪੁਲਿਸ ਕਦੇ ਰਸਤੇ ਦੇ ਵਿੱਚ ਰਾਹ ਮੰਗੇ ਤਾਂ ਹੱਥ ਜੋੜ ਕੇ ਰਾਹ ਦੇ ਦਿਓ, ਨਹੀਂ ਤਾਂ ਫਿਰ NDPS act ਦਾ ਮੁਕੱਦਮਾ ਵੀ ਦਰਜ ਹੋ ਸਕਦਾ, ਕਿਉਂਕਿ ਅਜਿਹਾ ਹੀ ਇੱਕ ਵਰਤਾਰਾ ਵਾਪਰਿਆ ਸੁਲਤਾਨਪੁਰ ਲੋਧੀ ਦੇ ਵਿੱਚ, ਜਿੱਥੇ ਦੇ ਰਹਿਣ ਵਾਲੇ ਲਵਪ੍ਰੀਤ ਨਾਮ ਦੇ ਇੱਕ ਵਿਅਕਤੀ ਦੇ ਉੱਤੇ NDPS act ਦੇ ਤਹਿਤ ਮੁਕੱਦਮਾ ਦਰਜ ਕਰ ਦਿੱਤਾ ਗਿਆ ਤੇ ਉਹ ਮੁਕੱਦਮਾ ਇੱਕ ਅਜਿਹਾ ਦਰਜ ਹੋਇਆ ਕਿ ਪੁਲਿਸ ਨੂੰ ਪੁੱਠਾ ਪੈ ਗਿਆ। ਤੇ ਇਸ ਸਭ ਨੂੰ ਲੈ ਕੇ ਸਾਡੇ ਨਾਲ ਜਗਜੀਤ ਸਿੰਘ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਜਿਹੜੇ ਪ੍ਰੈਕਟਿਸ ਕਰਦੇ ਨੇ ਐਡਵੋਕੇਟ, ਲਵਪ੍ਰੀਤ ਦੇ ਪੱਖ ਦੇ ਵੱਲੋਂ ਉਹ ਮੌਜੂਦ ਨੇ। ਉਹਨਾਂ ਤੋਂ ਜਾਣਾਂਗੇ ਕਿ NDPS act ਦਾ ਜਿਹੜਾ ਮਾਮਲਾ ਲਵਪ੍ਰੀਤ ਤੇ ਦਰਜ ਕੀਤਾ ਸੀ ਅਸੀਂ, ਉਹ ਹੁਣ ਜਿਹੜੇ IO ਸੀ, ਜਿਨ੍ਹਾਂ ਦੇ ਵੱਲੋਂ ਗ੍ਰਿਫਤਾਰੀ ਪਾਈ ਗਈ ਸੀ ਪੁਲਿਸ ਮੁਲਾਜ਼ਮ, ਉਹਨਾਂ ਨੂੰ ਪੁੱਠਾ ਕਿਵੇਂ ਪੈ ਗਿਆ। ਸਭ ਤੋਂ ਪਹਿਲਾਂ ਜਗਜੀਤ ਜੀ, on air ਤੇ ਤੁਹਾਡਾ ਸਵਾਗਤ ਹੈ।
Thank you ਜੀ।
ਸੋ ਜਗਜੀਤ ਜੀ, ਇਹ ਮਾਮਲਾ ਕੀ ਹੈ ਪੂਰਾ ਜਿਹੜਾ ਤਰਤੀਬ ਆਪ ਸਮਝਾਓ, ਕਿਉਂਕਿ ਤੁਸੀਂ ਇਸ ਕੇਸ ਨੂੰ ਬਹੁਤ ਡੀਪਲੀ ਸਰਚ ਕੀਤਾ, ਇਹਦੇ ਤੇ ਕੰਮ ਕੀਤਾ ਤੇ ਹੁਣ ਇਸ ਮਾਮਲੇ ਦੇ ਵਿੱਚ ਹੁਣ ਤੱਕ ਕੀ ਕੁਝ ਹੋਇਆ ਉਹ ਵੀ ਦੱਸ ਦਿਓ, ਤੇ ਲਵਪ੍ਰੀਤ ਦੇ ਉੱਤੇ ਜਿਹੜਾ NDPS act ਲਗਾਇਆ ਗਿਆ ਸੀ, ਕਿੰਨੀਆਂ ਗੋਲੀਆਂ ਪਾਈ ਗਈਆਂ ਸੀ, ਕੋਈ ਹੋਰ ਓਪੀਅਮ ਪਾਈ ਗਈ ਸੀ, ਕਿਹੜੀ ਕਿਹੜੀ ਡਰੱਗਸ ਪਾਈ ਗਈ ਸੀ, ਉਸ ਬਾਰੇ ਵੀ ਥੋੜਾ ਤਰਤੀਬਵਾਰ ਸਾਂਝਾ ਕਰੋ।
ਇਹ ਕੇਸ ਜੀ ਕਪੂਰਥਲੇ ਡਿਸਟ੍ਰਿਕਟ ਦੇ ਵਿੱਚ ਇੱਕ ਪਿੰਡ ਹੈਗਾ ਮੋਠਾਂ ਵਾਲਾ, ਸੁਲਤਾਨਪੁਰ ਲੋਧੀ ਤਹਿਸੀਲ 'ਚ ਹੈ, ਅਤੇ ਉੱਥੋਂ ਦਾ ਇੱਕ ਮੁੰਡਾ ਲਵਪ੍ਰੀਤ ਸਿੰਘ ਲਵਲੀ, ਉਹਨੇ ਪਲਾਂਟ ਪ੍ਰੋਟੈਕਸ਼ਨ ਦਾ ਡਿਪਲੋਮਾ ਕੀਤਾ ਹੈ। ਉਹ ਫਸਲਾਂ ਨੂੰ ਚੈੱਕ ਕਰਦਾ, ਉਸ ਤੋਂ ਬਾਅਦ ਦੇਖਦਾ ਹੈ ਕਿ ਉਹਦੇ ਵਿੱਚ ਕਿਹੜੀ ਖਾਦ ਪੈਣੀ ਹੈ ਚਾਹੀਦੀ ਹੈ, ਕਿਹੜੇ ਕਿਹੜੇ ਕੋਈ ਕੈਮੀਕਲ ਪੈਣੇ ਚਾਹੀਦੇ ਹੈ, ਕਿਹੜੀ ਪੈਸਟੀਸਾਈਡ ਪੈਣੀ, ਉਹ ਗਾਈਡ ਕਰਦਾ ਫਾਰਮਰਸ ਨੂੰ। ਇਸ ਤਰ੍ਹਾਂ ਉਹ ਆਪਦੀ ਰੋਟੀ ਪਾਣੀ ਕਮਾਉਂਦਾ। ਅਤੇ ਇੱਕ 24/6 ਨੂੰ ਸ਼ਾਮ ਨੂੰ 6:30 ਵਜੇ ਉਹ ਖੇਤਾਂ ਵੱਲ ਗੇੜਾ ਮਾਰ ਕੇ ਚੈੱਕ ਕਰਕੇ ਉਸ ਤੋਂ ਬਾਅਦ ਘਰੇ ਵਾਪਸ ਆ ਰਿਹਾ ਸੀਗਾ, ਤਾਂ ਉਹਦੇ ਪਿੱਛੇ ਉਹਦੇ ਕੋਲ ਗੱਡੀ ਸੀ ਐਸਪ੍ਰੈਸੋ ਜਿਹੜੀ ਮਾਰੂਤੀ ਵਾਲਿਆਂ ਦੀ ਹੈਗੀ ਹੈ, ਅਤੇ ਉਹਦੇ ਪਿੱਛੇ ਗੱਡੀ ਸੀ ਦੀ ਪੁਲਿਸ ਵਾਲਿਆਂ ਦੀ। ਅਤੇ ਉਹ ਗੱਡੀ ਜਦੋਂ ਜਾ ਰਿਹਾ ਸੀਗਾ ਤਾਂ ਉਹਨੂੰ ਪਿੱਛੋਂ ਹੌਰਨ ਵੱਜਿਆ, ਉਹਨੂੰ ਪਤਾ ਲੱਗ ਗਿਆ ਵੀ ਗੱਡੀ ਪਿੱਛੇ ਹੈਗੀ ਹੈ। ਉਹ ਲਿੰਕ ਰੋਡ ਹੈ, ਇੰਨੀ ਖੁੱਲ੍ਹੀ ਨਹੀਂ ਸੀ, ਉੱਥੇ ਜਰਾ ਕੁ ਜ਼ਿਆਦਾ ਸਾਈਡ ਦਿੱਤੀ ਅਤੇ ਉਸ ਤੋਂ ਬਾਅਦ ਉਹਨੂੰ ਸਾਈਡ ਦੇ ਦਿੱਤੀ। ਸਾਈਡ ਦੇਣ ਤੋਂ ਬਾਅਦ ਜਦੋਂ ਉਹਨੂੰ ਪੁੱਛਿਆ ਉਹਨਾਂ ਨੇ ਵੀ ਤੂੰ ਸਾਨੂੰ ਸਾਈਡ ਕਿਉਂ ਦਿੱਤੀ, ਪੁਲਿਸ ਵਾਲਿਆਂ ਨੇ ਦਬਕੇ ਨਾਲ ਪੁੱਛਿਆ, ਉਹ ਕਹਿੰਦਾ ਜੀ ਜਗ੍ਹਾ ਭੀੜੀ ਸੀ, ਮੈਂ ਜਦੋਂ ਮਿਲੀ ਇਸ ਜਗ੍ਹਾ ਮੈਂ ਤੁਹਾਨੂੰ ਦੇ ਦਿੱਤੀ ਹੈ। ਅਤੇ ਉਹ ਕਹਿੰਦੇ ਤੂੰ ਸਾਡੇ ਨਾਲ ਜ਼ਬਾਨ ਲੜਾਉਣਾ, ਤੂੰ ਤੈਨੂੰ ਦੱਸਦਿਆਂ ਪਤਾ। ਉਹ ਕਹਿੰਦਾ ਮੈਂ ਕਿਹਾ ਕੁਛ ਨਹੀਂ, ਮੈਂ ਤਾਂ ਤੁਹਾਨੂੰ ਰਾਹ ਦਿੱਤਾ, ਠੀਕ ਹੈ। ਉਹਨੂੰ ਜੀ ਬਸ ਕੁਛ ਨਹੀਂ ਪੁੱਛਿਆ, ਉਹਨੂੰ ਚੱਕ ਲਿਆ ਜੀ, ਗੱਡੀ 'ਚ ਸੁੱਟ ਲਿਆ। ਸੁੱਟਣ ਤੋਂ ਬਾਅਦ ਨਾਲੇ ਉਹਦੀ ਗੱਡੀ ਲੈ ਗਏ, ਨਾਲੇ ਉਹਦਾ ਮੋਬਾਈਲ ਲੈ ਲਿਆ, ਲਿਜਾ ਕੇ ਉਹਨੂੰ ਲੈ ਗਏ ਜੀ। ਉਹਦੇ ਘਰੇ ਮੁੰਡਾ ਪਹੁੰਚਿਆ ਨਹੀਂ, ਉਹ ਸਾਰੇ ਪਰੇਸ਼ਾਨ, ਉਹਦਾ ਫਾਦਰ ਮਦਰ ਪਰੇਸ਼ਾਨ ਵਿਚਾਰੇ, ਕੀ ਕਰੀਏ। ਇੱਧਰ ਉੱਧਰ ਪਤਾ ਕੀਤਾ, ਸਾਰੇ ਪਿੰਡ ਵਾਲਿਆਂ ਨੂੰ ਪਤਾ ਕੀਤਾ, ਕਿਸੇ ਨੂੰ ਪਤਾ ਨਹੀਂ ਲੱਗਿਆ। ਉਸ ਤੋਂ ਬਾਅਦ ਉਹ ਵਿਚਾਰੀ ਉਹਦੀ ਮਦਰ ਜਿਹੜੀ ਹੈਗੀ ਆ, ਉਹ ਸੁਲਤਾਨਪੁਰ ਲੋਧੀ ਗਈ, ਪਹਿਲਾਂ ਮੋਠਾਂ ਵਾਲੇ ਚੌਂਕੀ ਗਈ, ਆਪਣੇ ਪਿੰਡ 'ਚ ਹੀ ਚੌਂਕੀ ਗਈ, ਉੱਥੇ ਕਹਿੰਦੇ ਕੋਈ ਸਾਨੂੰ ਕੋਈ ਪਤਾ ਨਹੀਂ। ਫਿਰ ਉਹ ਸੁਲਤਾਨਪੁਰ ਲੋਧੀ ਗਈ ਥਾਣੇ ਪਤਾ, ਉੱਥੇ ਪਤਾ ਨਹੀਂ। ਫਿਰ DSP ਦੇ ਆਫਿਸ 'ਚ ਗਈ। 2 ਦਿਨ ਉਹ ਵਿਚਾਰੀ ਭੱਜੀ ਫਿਰਦੀ ਰਹੀ, ਉਹਨੂੰ ਕੋਈ ਨਹੀਂ ਕੁਛ ਨਹੀਂ ਦੱਸਿਆ। 26 ਤਰੀਕ ਨੂੰ, 26/6 ਨੂੰ, ਮਤਲਬ 2 ਦਿਨ ਬਾਅਦ, 24/6 ਦੀ ਪਹਿਲੀ ਘਟਨਾ, 26/6 ਨੂੰ ਉਹਨੂੰ ਦੁਪਹਿਰ ਤੋਂ ਬਾਅਦ ਦੱਸਿਆ ਕਿ ਤੁਹਾਡੇ ਮੁੰਡੇ ਕੋਲੋਂ ਤਾਂ ਨਸ਼ੀਲੇ ਕੈਪਸੂਲ ਬਰਾਮਦ ਕੀਤੇ ਗਏ ਨੇ, 525 ਨਾਰਕੋਟਿਕ ਕੈਪਸੂਲ। ਹੁਣ ਨਾਰਕੋਟਿਕ ਕੈਪਸੂਲ ਇਹ ਤੁਹਾਡੇ ਸਰੋਤਿਆਂ ਵਾਰ ਨੂੰ ਦੱਸਣ ਵਾਸਤੇ ਦੱਸ ਦੇਣਾ ਮੈਂ, ਇਹ ਨਾਰਕੋਟਿਕ ਇੱਕ ਐਸਾ ਐਕਟ ਹੈ ਜਿਹਦੇ ਵਿੱਚ ਜਿਹੜੀ ਕਮਰਸ਼ੀਅਲ ਕੁਆਂਟਿਟੀ ਹੈ, ਕਮਰਸ਼ੀਅਲ ਕੁਆਂਟਿਟੀ ਦੇ ਵਿੱਚ ਸਜ਼ਾ ਜਿਹੜੀ ਹੈਗੀ ਆ 10 ਸਾਲ ਹੈ, 1 ਲੱਖ ਰੁਪਏ ਜੁਰਮਾਨਾ ਹੈ। ਇਹਦੇ ਤੋਂ 1 ਰੁਪਈਆ ਜੁਰਮਾਨਾ ਘੱਟ ਨਹੀਂ ਹੋ ਸਕਦਾ, ਇੱਕ ਦਿਨ ਦੀ ਸਜ਼ਾ ਘੱਟ ਨਹੀਂ ਹੋ ਸਕਦੀ ਕਮਰਸ਼ੀਅਲ ਕੁਆਂਟਿਟੀ। ਹੁਣ ਇਹ ਬੜਾ ਸਟ੍ਰਿੰਜੈਂਟ ਐਕਟ ਹੈ, ਇਹਦੇ 'ਚ ਸਖਤ ਸਜ਼ਾ। ਅਤੇ ਉਸ ਤੋਂ ਬਾਅਦ ਉਹਦੇ 'ਤੇ ਪੈ ਗਿਆ ਤਾਂ ਉਹ ਵਿਚਾਰੇ ਪਰੇਸ਼ਾਨ ਵੀ ਹੁਣ ਕੀ ਕਰੀਏ, ਸਾਡਾ ਤਾਂ ਮੁੰਡਾ ਲੈਣਾ ਦੇਣਾ ਕਿਤੇ ਗੱਲ ਨਹੀਂ ਹੈ, ਕੋਈ ਕੇਸ 'ਚ ਨਹੀਂ ਇਨਵੋਲਵ ਨਹੀਂ ਹੈਗਾ ਉਹ। ਫਿਰ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਥੱਲੇ ਬੇਲ ਪਾਈ ਡਿਸਟ੍ਰਿਕਟ ਜੱਜ, ਸੈਸ਼ਨ ਜੱਜ ਸਾਹਿਬ ਦੇ ਅਤੇ ਕਪੂਰਥਲੇ ਜਾ ਕੇ ਉੱਥੇ ਕੋਰਟ 'ਚ ਮਾਨਯੋਗ ਡਿਸਟ੍ਰਿਕਟ ਜੱਜ ਸਾਹਿਬ ਨੇ ਉਹਨਾਂ ਨੇ ਕਿਹਾ ਜੀ ਇਹ ਤਾਂ ਹਿਊਜ ਕੁਆਂਟਿਟੀ ਆ, 525 ਕੈਪਸੂਲ ਨਾਰਕੋਟਿਕ ਕੈਪਸੂਲ ਨੇ, ਤੋ ਇਸ ਕਰਕੇ ਬੇਲ can not be granted, ਕਿਉਂਕਿ ਸੈਕਸ਼ਨ 37 ਆਫ NDPS ਬਾਰ ਕਰਦਾ ਕਿ ਕਮਰਸ਼ੀਅਲ ਕੁਆਂਟਿਟੀ 'ਚ ਤੁਸੀਂ ਬੇਲ ਨਹੀਂ ਕਰ ਸਕਦੇ।
ਚਲੋ ਐਨੀ how ਉੱਥੇ ਬੇਲ ਡਿਸਮਿਸ ਹੋ ਗਈ। ਉਸ ਤੋਂ ਬਾਅਦ ਉਹਨਾਂ ਨੇ ਮੇਰੇ ਨਾਲ ਕੰਟੈਕਟ ਕੀਤਾ, ਮੈਨੂੰ ਕਹਿੰਦੇ ਜੀ ਕਿ ਇੱਦਾਂ ਕਰਕੇ ਕੇਸ ਆ। ਚਲੋ ਉਹਨੂੰ ਮੈਂ ਆਖਿਆ, ਮੈਂ ਕਿਹਾ ਡਾਕੂਮੈਂਟ ਲੈ ਕੇ ਮੇਰੇ ਕੋਲ ਚੰਡੀਗੜ੍ਹ ਆ ਜਾਓ, ਹਾਈ ਕੋਰਟ ਆ ਜਾਓ। ਉਹਦੀ ਮਦਰ ਮੇਰੇ ਕੋਲ ਆਈ, ਆ ਕੇ ਉਹਨੇ ਮੈਨੂੰ ਹਾਈ ਕੋਰਟ 'ਚ ਹੀ ਮਿਲੀ ਸੀ। ਮੈਨੂੰ ਕਹਿੰਦੀ ਜੀ ਕੇਸ ਡਾਕੂਮੈਂਟ ਮੈਂ ਪੜ੍ਹ ਲਿਆ। ਪੜ੍ਹਨ ਤੋਂ ਬਾਅਦ ਮੈਨੂੰ ਕਹਿੰਦੀ ਜੀ ਮੁੰਡੇ ਦੀ ਜ਼ਮਾਨਤ ਕਿੰਨੇ ਕੁ ਦਿਨ 'ਚ ਹੋ ਜੂਗੀ? ਕਹਿੰਦੀ ਜੀ ਨਾਕਾ ਹੀ ਫਸਿਆ ਹੈ, ਕੋਈ ਗੱਲਬਾਤ ਨਹੀਂ ਇਹੋ ਜਿਹੀ, ਕੋਈ ਇਹੋ ਜਿਹੀ ਨਹੀਂ ਗੱਲ। ਮੈਂ ਕਿਹਾ ਤੁਸੀਂ ਕਿਸ ਗਰਾਊਂਡ 'ਤੇ ਕਹਿੰਦੇ ਹੋ, ਕਿਸ ਬੇਸ 'ਤੇ ਕਹਿੰਦੇ ਹੋ? ਕਹਿੰਦੀ ਜੀ ਮੈਂ ਮੁੰਡੇ ਨੂੰ ਮਿਲ ਕੇ ਆਈ ਹਾਂ, ਮੁੰਡੇ ਨੇ ਮੈਨੂੰ ਆਹ ਦੱਸਿਆ ਗੱਲ। ਫਿਰ ਉਹਦੀ ਜਿਹੜੀ ਗੱਲ ਸੀ ਨਾ ਉਹ ਮੈਂ ਨੋਟ ਕਰ ਲਈ ਸਾਰੀ ਗੱਲ ਵੀ ਇੱਦਾਂ ਇੱਦਾਂ ਹੋਇਆ, ਜੋ ਮੈਂ ਤੁਹਾਨੂੰ ਦੱਸਿਆ ਵੀ ਇੱਦਾਂ ਕਰਕੇ ਹੋਇਆ। ਉਸ ਤੋਂ ਬਾਅਦ ਉਹਨੇ ਥੱਲੇ ਪਾਈ ਉਹਨਾਂ ਨੇ। ਉਸ ਤੋਂ ਬਾਅਦ ਫਿਰ ਜਦੋਂ ਹਾਈ ਕੋਰਟ 'ਚ ਮੈਂ ਉਹ ਸਾਰੇ ਫੈਕਟਸ ਨੇ ਜਿਹੜੇ ਨੇ ਉਹ ਸਾਰੇ ਇਨਕੋਰਪੋਰੇਟ ਕਰਕੇ ਉਹ ਵਿੱਚ ਪਟੀਸ਼ਨ ਦੇ ਪਾਤੇ। ਨਾ ਪਿੰਡ ਦੇ ਵਿੱਚੋਂ ਰਿਕਵਰੀ ਪੁਲਿਸ ਨੇ ਜਿਹੜੀ 26 ਤਰੀਕ ਨੂੰ FIR ਹੈ ਉਹਦੇ ਵਿੱਚ ਦਿਖਾਈ ਹੈ ਕਿ ਪਿੰਡ ਦੇ ਵਿੱਚੋਂ ਕ੍ਰਮੇਸ਼ਨ ਗਰਾਊਂਡ ਦੇ ਕੋਲੋਂ ਰਿਕਵਰੀ ਇਫੈਕਟ ਹੋਈ ਹੈ ਇਹਦੇ ਕੋਲੋਂ। ਉਹਦੇ 'ਚ ਇਹ ਕਿਹਾ ਗਿਆ ਜੀ ਕਿ ਇਹਦੇ ਕੋਲੇ ਜਦੋਂ ਇਹ ਸੜਕ ਕ੍ਰਮੇਸ਼ਨ ਗਰਾਊਂਡ ਵੱਲੋਂ ਸੜਕ 'ਤੇ ਚੜ੍ਹਨ ਲੱਗਾ ਸੀ ਤਾਂ ਉਦੋਂ ਪੁਲਿਸ ਪਾਰਟੀ ਬਾਵਰਦੀ ਦੇਖ ਕੇ ਉਹ ਘਬਰਾ ਗਿਆ। ਘਬਰਾ ਕੇ ਇਹਨੇ ਫਟਾਫਟ ਗੱਡੀ ਪਿੱਛੇ ਕੀਤੀ। ਪਿੱਛੇ ਕਰਨ 'ਤੇ ਇਹਦੇ ਗੱਡੀ ਦੇ ਦੋਨੋਂ ਟਾਇਰ ਝੋਨੇ ਦੇ ਖੇਤ ਚਲੇ ਗਏ ਅਤੇ ਉੱਥੇ ਗੱਡੀ ਫਸ ਗਈ। ਅਸੀਂ ਜਾ ਕੇ ਉਤਰ ਕੇ ਦੇਖਿਆ, ਦੇਖਣ ਤੋਂ ਬਾਅਦ ਸਾਨੂੰ ਪਤਾ ਲੱਗਾ, ਸਾਨੂੰ ਦੇਖਦੇ ਹੀ ਇਹਨੇ ਸੱਜੀ ਜੇਬ ਦੇ ਵਿੱਚੋਂ ਨਸ਼ੀਲੇ ਕੈਪਸੂਲਾਂ ਦਾ ਲਿਫਾਫਾ ਕੱਢਿਆ ਅਤੇ ਆਪਣੇ ਪੈਰਾਂ 'ਚ ਸੁੱਟ ਲਿਆ। ਅਤੇ ਸੁੱਟ ਕੇ ਜਦੋਂ ਅਸੀਂ ਗਏ, ਜਾ ਕੇ ਅਸੀਂ ਪੁੱਛਿਆ ਬਈ ਇਹ ਕੀ ਹੈ, ਤਾਂ ਉਹ ਕਹਿੰਦਾ ਇਹ ਨਸ਼ੀਲੇ ਕੈਪਸੂਲ ਨੇ ਜੀ। ਇਹ ਉਹ ਦੇਖਾ ਬਈ ਜੇ ਉਸ ਦੇ ਕੋਲੋਂ ਵਾਕਈ as a matter of common sense ਕਿ ਜੇ ਬੰਦੇ ਨੇ ਪੁਲਿਸ ਦੇਖ ਲਿਆ, ਪੁਲਿਸ ਨੇ ਕਿਹਾ ਝੋਨੇ ਦੇ ਖੇਤ ਦਾ ਪਾਣੀ ਭਰਿਆ ਹੁੰਦਾ ਉਹ 'ਚ, ਉਹ ਜੇ ਉਹਨੇ ਲਿਫਾਫਾ ਕੱਢ ਕੇ ਸੁੱਟਣਾ ਹੀ ਸੀਗਾ ਤਾਂ ਉਹ ਗੱਡੀ 'ਚ ਥੋੜ੍ਹੀ ਸੁੱਟਦਾ, ਉਹ ਸੁੱਟਦਾ ਝੋਨੇ ਦੇ ਪਾਣੀ 'ਚ, ਜਿੱਥੇ ਜਿੱਥੇ ਲੱਭੀ ਜਾਂਦੇ, ਨਹੀਂ ਲੱਭਣਾ ਸੀ ਕਿਤੇ। ਸੋ ਇਹ on the face of it ਇਹ ਕੇਸ ਬਿਲਕੁਲ ਝੂਠਾ ਸੀ। ਮੈਂ ਇੱਥੇ ਪਟੀਸ਼ਨ 'ਚ ਇਨਕੋਰਪੋਰੇਟ ਕਰਕੇ ਸਾਰੀ ਗੱਲ ਕਿ ਨਾ ਉੱਥੇ ਕੋਈ ਪਬਲਿਕ ਰਿਪਰੈਜ਼ੈਂਟੇਟਿਵ ਹੈ, ਪਬਲਿਕ ਦਾ ਇੰਡੀਪੈਂਡੈਂਟ ਵਿਟਨੈਸ ਹੈ, ਔਰ ਨਾ ਹੀ ਕੋਈ ਗਜ਼ਟਡ ਆਫੀਸਰ ਔਰ ਮੈਜਿਸਟ੍ਰੇਟ ਕਾਲ ਕੀਤਾ ਗਿਆ। ਰਿਕਵਰੀ ਜੋ ਅਲੈਜਡ ਰਿਕਵਰੀ ਜੋ ਦਿਖਾਈ ਗਈ ਹੈ ਉਹ ਨਾ ਮੈਜਿਸਟ੍ਰੇਟ ਸਾਹਿਬ ਦੀ ਹਾਜ਼ਰੀ 'ਚ ਹੈ, ਨਾ ਗਜ਼ਟਡ ਸਾਹਿਬ ਦੀ ਅਫਸਰ ਸਾਹਿਬ ਦੀ ਹਾਜ਼ਰੀ 'ਚ ਹੈ।
ਗੱਲ ਕੀਤੀ ਜਾਵੇ ਇਸ ਸਭ ਨੂੰ ਲੈ ਕੇ, ਹੁਣ ਫਿਰ ਪੁਲਿਸ ਨੇ ਉਹ ਪੱਖ ਵੀ ਰੱਖਿਆ ਹੋਏਗਾ ਕਿ ਇਹ ਜਿਹੜੇ ਨਸ਼ੀਲੇ ਕੈਪਸੂਲ ਨੇ ਖਰੀਦੇ ਕਿੱਥੇ ਨੇ, ਵੇਚਣੇ ਕਿੱਥੇ ਨੇ, ਕਿਹਨਾਂ ਨੂੰ ਸਪਲਾਈ ਕਰਨੇ ਆ, ਉਹ ਫੈਕਟਸ ਦੇ ਵਿੱਚ ਫਿਰ ਪੁਲਿਸ ਦਾ ਕੀ ਕਹਿਣਾ ਸੀ?
ਕਿਉਂਕਿ ਹਜੇ ਚਲਾਨ ਪੇਸ਼ ਨਹੀਂ ਕੀਤਾ ਸੀਗਾ, ਉਹ ਚਲਾਨ 'ਚ ਆਉਣਾ ਸੀ ਉਹਨਾਂ ਨੇ ਕੀ ਕਰਨਾ ਕੀ ਨਹੀਂ ਕਰਨਾ। ਨਾ FSL report ਆਈ ਸੀ, ਥੱਲੇ ਕੋਰਟ ਨੇ ਡਿਸਮਿਸ ਕਰਤੀ। ਮੈਂ ਇੱਥੇ ਬੇਨਤੀ ਕੀਤੀ ਜੱਜ ਸਾਹਿਬ ਨੂੰ ਕਿ ਜੀ ਇਹ ਕੇਸ ਦੇ ਵਿੱਚ ਫਾਲਸਲੀ ਇੰਪਲੀਕੇਸ਼ਨ ਹੈ, ਆਹ ਮੈਂ ਪੜ੍ਹਨਾ ਚਾਹੁੰਦਾ, ਆਹ ਦੋ ਤਿੰਨ ਪੈਰੇ ਆ ਇਹਦੇ 'ਚ ਟਰੂ ਫੈਕਟਸ ਆ ਨੇ। ਉਹ ਜਿਹੜੀ ਪੁਲਿਸ ਦੀ ਫਾਈਲ ਹੈਗੀ ਹੈ, ਪੁਲਿਸ ਦੀ FIR ਹੈਗੀ ਹੈ, ਉਹ ਬਿਲਕੁਲ ਬੇਬੁਨਿਆਦ ਹੈ, ਉਹ 'ਚ ਕੋਈ ਸੱਚਾਈ ਨਹੀਂ, ਆਹ ਫੈਕਟਸ ਨੇ।
ਆਹ ਫੋਨ ਨੰਬਰ ਹੈ, ਇੰਨੇ ਵੱਜ ਕੇ ਇੰਨੇ ਮਿੰਟ 'ਤੇ ਉਹ ਫੋਨ ਉਹਦੇ ਕੋਲ ਸੀਗਾ, ਉਹ ਪੁਲਿਸ ਨੇ ਲੈ ਲਿਆ। ਉਹਦੀ ਮਦਰ ਉਹਨੂੰ ਕੰਟੈਕਟ ਕਰਦੇ ਰਹੇ, ਉਹਦੇ ਫਾਦਰ ਕੰਟੈਕਟ ਕਰਦੇ ਰਹੇ, ਉਹ ਫੋਨ ਥਰੂ ਨਹੀਂ ਹੋਇਆ, ਨੋ ਰਿਪਲਾਈ। ਉਹ 6:30 ਵਜੇ ਤੋਂ ਲੈ ਕੇ ਬਾਅਦ ਤੱਕ ਮਤਲਬ ਨੋ ਰਿਪਲਾਈ, ਕਿਉਂਕਿ ਜਿਹੜੇ ਮੋਬਾਈਲ ਸੀਗਾ ਉਹ ਪੁਲਿਸ ਵਾਲਿਆਂ ਕੋਲ ਸੀਗਾ, ਉਹਨਾਂ ਨੇ ਰਿਪਲਾਈ ਕਿਉਂ ਦੇਣਾ ਸੀਗਾ? ਤਾਂ ਉਹਦੀ ਟਾਵਰ ਲੋਕੇਸ਼ਨ ਉਹ ਸਾਰਾ ਕੁਝ ਦੇਖ ਸਕਦੇ ਹੋ। ਤਾਂ ਮਾਨਯੋਗ ਹਾਈ ਕੋਰਟ ਦੇ ਵਿੱਚ ਜੱਜ ਸਾਹਿਬ ਨੇ ਉਹਨਾਂ ਨੇ ਕਿਹਾ ਕਿ ਇਹ ਸ਼ਾਰਟ ਨੋਟਿਸ ਕਰਦੇ ਹਾਂ ਅਤੇ ਇਹਦੇ 'ਚ ਦੇਖਦੇ ਹਾਂ ਵੀ ਕਿਆ ਹੈ, ਅਤੇ ਉਹਦੇ 'ਚ ਕਰਿਆ ਰਿਪੋਰਟ, ਉਹਨੂੰ ਕਿਹਾ ਵੀ ਤੁਸੀਂ ਸਟੇਟਸ ਰਿਪੋਰਟ ਪੇਸ਼ ਕਰੋ ਐਂਡ FSL report ਜਿਹੜੀ ਹੈ ਉਹ ਪੇਸ਼ ਕਰੋ। ਅਤੇ ਉਸ ਦੀ ਤਰੀਕ ਪਈ 13 ਸੈਪਟੰਬਰ। 13 ਸੈਪਟੰਬਰ ਨੂੰ ਜਦੋਂ ਕੇਸ ਹੋਇਆ, ਮੈਂ ਜਦੋਂ ਪੇਸ਼ ਹੋਇਆ, ਮੈਂ ਕਿਹਾ ਜੀ ਆਹ ਪਿਛਲੀ ਵਾਰੀ ਕੋਰਟ ਨੇ ਆਹ ਆਰਡਰ ਪਾਸ ਕੀਤਾ ਸੀਗਾ, ਉਹਦੇ ਮੁਤਾਬਕ ਇਹਨਾਂ ਨੇ ਸਟੇਟਸ ਰਿਪੋਰਟ ਔਰ ਜਿਹੜੀ FSL report ਪੇਸ਼ ਕਰਨੀ ਸੀ। ਉਹ ਸਰਕਾਰੀ ਵਕੀਲ ਸਾਹਿਬ ਕਹਿੰਦੇ ਜੀ ਇਹ ਉਹ ਜੇ FSL report ਆ ਗਈ ਹੈ ਜੀ, ਉਹਦੇ ਵਿੱਚ ਜੋ ਕੰਟੈਂਟਸ ਆਫ ਦਾ ਜਿਹੜੇ ਕੈਪਸੂਲਸ ਹੈ ਉਹ ਪਾਇਆ ਗਿਆ ਪੈਰਾਸਟਾਮੋਲ ਦਾ ਸਾਲਟ,
ਬੁਖਾਰ ਵਾਲੇ ਕੈਪਸੂਲ ਜਾਂ ਕਹਿ ਲਈਏ, ਸਿਟਰਾਜ਼ਿਨ ਦੀ ਗੱਲ ਕਰ ਲਈਏ, ਪੈਰਾਸੀਟਾਮੋਲ ਆਮ ਦਵਾਈ ਹੈ, ਕਰੋਸਿਨ ਵਿੱਚ ਮਤਲਬ
ਜਿੰਨੀ ਮਰਜ਼ੀ ਲੈ ਲਓ ਇੱਥੋਂ ਤੁਸੀਂ ਕੈਮਿਸਟ ਤੋਂ ਜਿੰਨਾ ਮਰਜ਼ੀ ਲੈ ਲਓ, ਉਹ ਨਾਰਕੋਟਿਕ 'ਚ ਆਉਂਦਾ ਹੀ ਨਹੀਂ ਹੈਗਾ। ਉਸ ਤੋਂ ਬਾਅਦ ਉਹ ਤੇ ਕਹਿੰਦੇ ਜੀ ਫੇਰ ਉਹਨੂੰ ਪੁੱਛਿਆ ਵੀ ਹਾਂ ਤੇ ਹੁਣ ਦੱਸੋ, ਉਹ ਕਹਿੰਦੇ ਜੀ ਇਹ ਮਤਲਬ ਹੋ ਗਿਆ। ਤੇ ਹੁਣ ਫਿਰ ਜੱਜ ਸਾਹਿਬ ਨੇ ਫਿਰ ਮੈਂ ਕਿਹਾ ਜੀ ਦੇਖੋ 75 ਦਿਨ ਹੋ ਗਏ ਅੱਜ ਇਹਨੂੰ, ਇਹ ਮੁੰਡਾ ਫਾਲਸਲੀ ਇੰਪਲੀਕੇਟ ਕੀਤਾ ਗਿਆ, ਇਹ ਇਹਨਾਂ ਕਰਕੇ ਕੀਤਾ ਗਿਆ, ਉਹਦੀ ਲਾਈਫ ਐਂਡ ਲਿਬਰਟੀ ਉਹਦੀ ਕਰਟੇਲ ਹੋਈ ਹੈ, it amounts to illegal detention ਤੇ stringent action is required to be taken. ਤੇ ਜੱਜ ਸਾਹਿਬ ਨੇ ਉਸੇ ਵਕਤ ਪਹਿਲਾਂ ਤਾਂ ਉਹਦੀ ਜ਼ਮਾਨਤ ਕੀਤੀ ਵੀ ਫਟਾਫਟ ਜ਼ਮਾਨਤ ਕੀਤੀ ਜਾਵੇ ਇਹਦੀ, ਔਰ ਮੈਜਿਸਟਰੇਟ ਸਾਹਿਬ ਨੂੰ, ਇਲਾਕਾ ਮੈਜਿਸਟਰੇਟ ਔਰ ਓਬਲੀਕ ਡਿਊਟੀ ਮੈਜਿਸਟਰੇਟ ਸਾਹਿਬ ਨੂੰ ਆਰਡਰ ਕੀਤਾ ਗਿਆ ਕਿ ਇਹਨਾਂ ਨੂੰ ਫਟਾਫਟ ਰਿਲੀਜ਼ ਦਿੱਤਾ ਜਾਵੇ। ਉਹਨੂੰ ਰਿਲੀਜ਼ ਕਰਨ ਤੋਂ ਬਾਅਦ ਤੇ ਇਹ 13 ਤਰੀਕ ਦਾ ਆਰਡਰ ਆ, 14 ਤਰੀਕ ਨੂੰ, ਯਾਨੀ ਕਿ 13 ਤਰੀਕ ਫਰਾਈਡੇ ਸੀਗਾ, 14 ਤਰੀਕ ਨੂੰ ਸੈਟਰਡੇ ਸੀਗਾ, ਮੈਂ ਉਹਨਾਂ ਨੂੰ ਆਨਲਾਈਨ ਹੀ WhatsApp 'ਤੇ ਭੇਜਤਾ ਸੀਗਾ ਆਰਡਰ। ਉਹ ਫਰਾਈਡੇ ਨੂੰ ਉਹਨਾਂ ਦਾ ਆਰਡਰ ਪਹੁੰਚ ਗਿਆ ਅਤੇ ਉਹ ਬੰਦੇ ਵਿਚਾਰੇ ਗਏ ਉੱਥੇ ਜਾ ਕੇ ਉਹ ਫਰਾਈਡੇ ਨੂੰ, ਕਿਉਂਕਿ ਸ਼ਾਮ ਹੋ ਚੁੱਕੀ ਸੀ, ਕੋਈ ਹੈ ਨਹੀਂ ਸੀਗਾ ਉੱਥੇ। ਐਨੀ ਹਾਓ ਉਸ ਤੋਂ ਬਾਅਦ 14 ਤਰੀਕ ਨੂੰ ਸਵੇਰੇ ਜਾ ਕੇ ਉਹਨਾਂ ਨੇ ਜਾ ਕੇ ਉੱਥੇ ਪਹੁੰਚੇ। ਉੱਥੇ ਉਹ ਜਿਹੜੇ ਕੋਈ ਵਰਕਰ ਸੀਗਾ, ਕੋਈ ਚੌਕੀਦਾਰ ਵਗੈਰਾ ਬੈਠੇ, ਉਹਨਾਂ ਨੂੰ ਜਾ ਕੇ ਉਹਨਾਂ ਨੇ ਆਰਡਰ ਦਿਖਾਇਆ। ਮੈਂ ਉਹਨਾਂ ਨੂੰ ਕਹਿ ਤਾ ਸੀਗਾ, ਮੈਂ ਕਿਹਾ ਤੁਸੀਂ ਜੋ ਵੀ ਹੋਵੇ ਉਹਨੂੰ ਆਰਡਰ ਦਿਖਾਉਣਾ, ਉਹਨਾਂ ਨੂੰ ਕਹਿਣਾ ਮਾਨਯੋਗ ਹਾਈ ਕੋਰਟ ਦਾ ਆਰਡਰ ਹੈ, ਇਹਦੀ ਕੰਪਲਾਇੰਸ ਚਾਹੀਦੀ ਆ। ਉਹਨਾਂ ਨੇ ਫਿਰ ਅੱਗੇ ਜਿਹੜਾ ਰੀਡਰ ਵਗੈਰਾ ਉਹਨੂੰ ਫੋਨ ਕੀਤਾ ਜਾਂ ਉਹਨੂੰ ਦੱਸਿਆ ਵੀ ਇੱਦਾਂ ਕਰਕੇ ਹਾਈ ਕੋਰਟ ਦੇ ਆਰਡਰ ਲੈ ਕੇ ਆਏ ਆ ਕੋਈ, ਅਤੇ ਉਹ ਦੱਸੋ। ਉਹ ਉਸ ਤੋਂ ਬਾਅਦ ਫਿਰ ਡਿਊਟੀ ਮੈਜਿਸਟਰੇਟ ਸਾਹਿਬ ਆਏ, ਉਹਨਾਂ ਨੇ ਫਟਾਫਟ ਵਿਦਨ ਹਾਫ ਐਨ ਆਵਰ ਉਹ ਐਕਸੈਪਟ ਕਰਕੇ ਰਿਲੀਜ਼ ਆਰਡਰ ਬਣਾ ਕੇ ਦੇਤਾ। ਮੁੰਡਾ ਉਹ ਸ਼ਾਮ ਨੂੰ ਬਾਹਰ।
ਹੁਣ ਇਸ ਕੇਸ ਦੇ ਵਿੱਚ ਜ਼ਮਾਨਤ ਹੀ ਹੋਈ ਹੈ ਜਾਂ ਲਵਪ੍ਰੀਤ ਦਾ ਜਿਹੜਾ NDPS act ਦੇ ਤਹਿਤ ਮੁਕੱਦਮਾ ਬਣਾਇਆ ਗਿਆ ਸੀ, ਉਹ ਵੀ ਖਾਰਜ ਕਰ ਦਿੱਤਾ ਗਿਆ, ਉਹ ਸਭ ਦੇ ਉੱਤੇ ਅਜੇ ਕੀ ਪ੍ਰਕਿਰਿਆ ਹੈ? ਤੇ ਜਿਹੜਾ ਪੁਲਿਸ ਦਾ ਐਕਸ਼ਨ ਹੋਇਆ ਸੀ, ਉਹਦਾ ਜਿਹੜਾ ਫਿਰ ਬੈਕ ਬਾਊਂਸ ਹੋਇਆ, ਉਹਦੇ ਵਿੱਚ ਉਹਨਾਂ ਦੇ ਉੱਤੇ ਕੀ ਕਾਰਵਾਈ ਹੋ ਰਹੀ ਹੈ? ਕਿਉਂਕਿ 20 ਤਰੀਕ ਲਾਸਟ ਪਈ ਸੀ, ਜਿਸ ਦੇ ਵਿੱਚ ਮਾਨਯੋਗ ਹਾਈ ਕੋਰਟ ਦੇ ਵੱਲੋਂ ਜਿਹੜੇ ਵੱਡੇ ਅਫਸਰ ਨੇ, ਏਜੀ ਲੈਵਲ, ਡੀਜੀਪੀ ਲੈਵਲ, ਉਹਨਾਂ ਨੂੰ ਇੱਕ ਐਫੀਡੇਵਿਟ ਸਬਮਿਟ ਕਰਨ ਦੇ ਲਈ ਵੀ ਕਿਹਾ ਗਿਆ ਸੀ।
ਉਹ ਹਾਈ ਕੋਰਟ ਨੇ ਉਦੋਂ ਆਰਡਰ ਕੀਤਾ ਸੀਗਾ ਕਿ ਡੀਜੀਪੀ ਨੂੰ ਕਿਹਾ ਸੀ ਐਫੀਡੇਵਿਟ ਫਾਈਲ ਕਰੋ ਕਿ ਇਸ ਤਰ੍ਹਾਂ ਦੇ ਕੇਸ ਦੇ ਵਿੱਚ ਇਹਦੀ ਕੀ ਕਾਰਵਾਈ ਪੁਲਿਸ ਅਫਸਰਾਂ ਦੇ ਖਿਲਾਫ ਕੀਤੀ ਜਾਣੀ ਹੈ, ਉਹਨਾਂ ਦੇ stringent action is required to be taken against them। ਔਰ ਦੂਜਾ, ਕਿਉਂਕਿ ਇਹ ਮੁੰਡਾ ਇਲੀਗਲ ਡਿਟੈਂਸ਼ਨ ਸੀਗਾ ਤੇ compensation, what compensation to be paid to the person victim, petitioner ਨੂੰ, ਲਵਪ੍ਰੀਤ ਸਿੰਘ ਨੂੰ ਇਹ ਕੀਤਾ, ਤੇ ਹੋਰ ਅੱਗੇ ਨੂੰ ਇੱਦਾਂ ਦੀ ਕੋਈ ਕਾਰਵਾਈ ਨਾ ਹੋਵੇ, ਇੱਦਾਂ ਦੇ ਘਟਨਾ ਨਾ ਹੋਵੇ, ਉਹਦੇ ਵਾਸਤੇ ਕੀ ਹੈ। ਫਿਰ ਡੀਜੀਪੀ ਸਾਹਿਬ ਨੇ ਉਹਦੇ ਨੇ ਐਫੀਡੇਵਿਟ ਫਾਈਲ ਕੀਤਾ। ਐਫੀਡੇਵਿਟ 'ਚ ਉਹਨਾਂ ਨੇ ਕਿਹਾ ਜੀ ਅਸੀਂ SIT constitute ਕਰਤੀ ਹੈ, ਤਿੰਨ ਵੱਡੇ ਅਫਸਰ ਨੇ ਉਹਨਾਂ ਦੇ ਕੀਤੀ ਗਈ ਆ under the supervision of ADGP। ADGP Sahib the supervision ਦੇ ਵਿੱਚ ਇਹ ਕੀਤੀ ਆ, ਸਾਰੇ ਕੇਸ ਨੂੰ ਤਹਿ ਕੇ ਇਨਕੁਆਇਰੀ ਕਰੂ, ਉਸ ਤੋਂ ਕਰੂ ਫਿਰ ਸਾਰੇ ਜਿਹੜਾ ਜਿਹੜਾ ਉਹਦੀ ਕੰਪਨਸੇਸ਼ਨ ਦਾ ਵੀ ਹੈਗਾ, ਜਿਹੜੇ ਉਹ ਕਿੱਦਾਂ ਉਹਨੂੰ ਇੰਪਲੀਕੇਟ ਕੀਤਾ ਗਿਆ, ਜਿਹੜੇ ਪੁਲਿਸ ਵਾਲਿਆਂ ਦੀ ਗਲਤੀ ਹੋਈ ਆ, ਕਿਆ ਕੀਤਾ ਗਿਆ, ਉਹਨੂੰ ਕੀਤਾ ਗਿਆ। ਔਰ ਨਾਲ ਇਹ ਵੀ ਦੱਸਿਆ ਗਿਆ ਕਿ ਤਿੰਨੇ ਪੁਲਿਸ ਅਫਸਰ ਲਾਈਨ ਹਾਜ਼ਰ ਕਰਤੇ ਨੇ ਇਮੀਡੀਏਟਲੀ, ਔਰ ਇਹ ਐਪਲੀਕੇਸ਼ਨ ਦੇ ਕੇ ਕੋਰਟ ਜਾਂ ਟਰਾਇਲ ਕੋਰਟ 'ਚ ਐਪਲੀਕੇਸ਼ਨ ਦੇ ਕੇ ਉਸ ਬੰਦੇ ਨੂੰ ਡਿਸਚਾਰਜ ਵੀ ਕਰਤਾ ਗਿਆ। ਉਹ ਮੁਕੱਦਮੇ 'ਚੋਂ ਡਿਸਚਾਰਜ ਹੋ ਗਿਆ, ਉਹਦੇ ਦੇ ਖਿਲਾਫ ਕੋਈ ਮੁਕੱਦਮਾ ਨਹੀਂ ਹੈ। ਤੇ ਪੁਲਿਸ ਵਾਲਿਆਂ ਦੇ ਖਿਲਾਫ ਉਹਨਾਂ ਨੂੰ ਇੱਕ ਇਮੀਡੀਏਟਲੀ ਉਹਨਾਂ ਨੂੰ ਲਾਈਨ ਹਾਜ਼ਰ ਕਰਤਾ। ਉਸ ਤੋਂ ਬਾਅਦ ਜਿਹੜੀ ਇਨਕੁਆਇਰੀ SIT ਕੀਤੀ ਹੈ ਕਨਸਟੀਟਿਊਟ, ਤਿੰਨ ਸੀਨੀਅਰ ਆਫੀਸਰ ਨੇ, ਉਹ ਸਾਰਾ ਕਰਨਗੇ, ਉਹਦਾ ਮੁਤਾਬਕ ਕੀ ਉਹਨਾਂ ਦੇ ਖਿਲਾਫ ਵਿਭਾਗੀ ਕਾਰਵਾਈ ਬਣਦੀ ਆ, ਕਰਨੀ ਆ, ਉਹ ਰਿਕਮੈਂਡ ਕਰਨਗੇ ਤੇ ਅੱਗੇ ਨੂੰ ਇਸ ਤਰ੍ਹਾਂ ਦੀ ਘਟਨਾ ਨਾ ਹੋਵੇ ਤਾਂ ਉਹ ਹੈ। ਤੀਜੀ ਗੱਲ ਇਹ ਹੈ ਕਿ ਉਹ ਜਿਹੜਾ ਇਹਨਾਂ ਨੂੰ ਜਿਹੜਾ ਇਲੀਗਲ ਡਿਟੈਂਸ਼ਨ 'ਚ ਰਿਹਾ ਮੁੰਡਾ, ਉਹਨੂੰ ਕਿੰਨਾ ਕੰਪਨਸੇਸ਼ਨ ਦੇਣਾ, ਜਿਹੜਾ ਕੰਪਨਸੇਸ਼ਨ ਉਹਨਾਂ ਪੁਲਿਸ ਅਫਸਰਾਂ ਦੇ ਜਿਨ੍ਹਾਂ ਨੇ ਗਲਤੀ ਕੀਤੀ ਆ ਉਹਨਾਂ ਦੇ ਤੋਂ ਰਿਕਵਰ ਕੀਤਾ ਜਾਏਗਾ।
ਵੱਡਾ ਵੱਡਾ ਸਵਾਲ ਇਹ ਖੜਾ ਹੋ ਜਾਂਦਾ ਹੈ ਕਿ ਹੁਣ ਪੁਲਿਸ ਦੇ ਉੱਤੇ ਵੱਡੀ ਕਾਰਵਾਈ ਹੋਣ ਜਾ ਰਹੀ ਹੈ, ਤੁਹਾਡਾ ਜਿਹੜਾ ਐਕਸਪੀਰੀਅੰਸ ਹੈ ਉਹ ਕੀ ਕਹਿੰਦਾ ਹੈ? ਮੁਅੱਤਲ ਹੋਣਗੇ, ਵਰਦੀਆਂ ਉਤਰਨਗੀਆਂ, ਡਿਸਮਿਸ ਹੋਣਗੇ ਜਾਂ ਫਿਰ ਕੁਝ ਹੋਰ ਵੀ ਹੋ ਸਕਦਾ?
ਨਹੀਂ, ਉਹਦੇ ਤੇ ਸਜ਼ਾ ਤਾਂ ਮਿਲੇਗੀ, ਸਜ਼ਾ ਤੋਂ ਤਾਂ ਬਚ ਨਹੀਂ ਸਕਦੇ ਉਹ, ਸਜ਼ਾ ਤਾਂ ਮਿਲੇਗੀ ਮਿਲੇਗੀ। ਪਰ ਗੱਲ ਇਹਦੇ 'ਚ ਇਹ ਆ, ਸਾਡੀ ਲਗਾਤਾਰ ਇਸ ਮਾਮਲੇ 'ਤੇ ਨਜ਼ਰ ਰਹੂਗੀ ਕਿ ਕਿਸੇ ਕਿਸਮ ਦੀ ਵੀ ਕੋਤਾਹੀ ਨਾ ਹੋ ਜਾਏ। ਅਸੀਂ ਸਾਰਾ ਹੋ ਗਿਆ। ਉਹ ਕੱਲ੍ਹ ਵੀ ਮੈਂ ਉੱਧਰ ਉਧਰ ਪਰਸੋਂ ਵੀ ਉਧਰ ਕੋਰਟ ਦੇ ਵਿੱਚ ਸਾਰੀ ਪ੍ਰੋਸੀਡਿੰਗ, ਉਹ ਕਹਿੰਦੇ ਜੀ ਸਾਨੂੰ ਟਾਈਮ ਦਿਓ ਥੋੜ੍ਹਾ ਜਿਹਾ, ਅਸੀਂ ਜਿਹੜੀ ਇਨਕੁਆਇਰੀ ਕਰ ਲਈਏ, ਡਿਟੇਲ 'ਚ ਇਨਕੁਆਇਰੀ ਕਰ ਲਈਏ। ਇਨਕੁਆਇਰੀ ਕਰਨ, ਮੈਂ ਕਿਹਾ ਜੀ ਕੋਈ ਗੱਲ ਨਹੀਂ, ਇਨਕੁਆਇਰੀ ਕਰਨ ਦਿਓ, let them do their job, ਉਹਨਾਂ ਨੂੰ ਕਰਨ ਦਿਓ, ਜਦੋਂ ਆਏਗੀ ਉਸ ਤੋਂ ਬਾਅਦ ਦੇਖਾਂਗੇ ਉਹਦੇ ਵਿੱਚ ਕਿਆ ਕਿਆ। ਔਰ under the supervision of ADGP ਸਾਹਿਬ ਹੈ, ਕੋਈ ਗੱਲ ਨਹੀਂ। ਉਸ ਤੋਂ ਬਾਅਦ ਸਾਡੇ ਵਾਸਤੇ ਸਾਡੇ ਹੱਥ 'ਚ ਬਹੁਤ ਕੁਛ ਹੈ ਕਿ ਉਹਦੇ ਵਿੱਚ let them do their job. ਜੇ ਸਾਨੂੰ ਲੱਗੇਗਾ ਉਹਦੇ ਵਿੱਚ ਕਿਤੇ ਵੀ ਕਮੀ ਪੇਸ਼ੀ ਹੈਗੀ ਹੈ ਤਾਂ ਅਸੀਂ ਉਸ ਕਮੀ ਪੇਸ਼ੀ ਨੂੰ ਦੂਰ ਕਰਾਂਗੇ, ਉਹਦਾ ਹੱਲ ਕੱਢਾਂਗੇ। ਇੱਦਾਂ ਮਤਲਬ ਇਹ ਨਹੀਂ ਹੈ ਕਿ ਬੰਦਾ ਤੁਸੀਂ ਕਿਸੇ ਦੇ ਉੱਤੇ ਇੱਦਾਂ ਤਸ਼ੱਦਦ ਕਰ ਦਿਓ ਅਤੇ ਉਹ ਸੁੱਕੇ ਨਿਕਲ ਜੇ। ਦੂਜੀ ਗੱਲ ਇਹ ਹੈ, ਇਹ ਜਿਹੜਾ NDPS ਦਾ ਕੇਸ ਹੈ, ਇਹਦੇ ਵਿੱਚ ਹੁਣ ਇੱਕ ਤਾਂ ਲਵਪ੍ਰੀਤ ਦਾ ਕੰਮ ਆ ਗਿਆ ਸਰ, ਔਰ ਨਾਲ ਇਹ ਵੀ ਉਹਨਾਂ ਨੇ ਐਫੀਡੇਵਿਟ 'ਚ ਪੇਸ਼ ਕੇ ਦਿੱਤਾ ਕਿ ਇਹ ਜਿਹੜੀ ਇਹ ਟੀਮ ਹੈ, ਜਿਹੜੀ SIT ਹੈ, ਜਿੰਨੇ ਵੀ ਉਸ ਟੀਮ ਨੇ, ਉਸ ਪੁਲਿਸ ਅਫਸਰਾਂ ਨੇ ਜਿੰਨੇ ਵੀ ਕੇਸ ਰਜਿਸਟਰ ਕੀਤੇ ਆ, ਉਹਨਾਂ ਦੀ ਸਾਰਿਆਂ ਦੀ ਇਨਕੁਆਇਰੀ ਹੋਊਗੀ ਬਈ ਉਹਨਾਂ ਦੇ ਵਿੱਚ ਸੱਚਾਈ ਕਿੰਨੀ ਕੁ ਸੀ ਜਾਂ ਹੈ ਜਾਂ ਨਹੀਂ ਹੈ, ਜਾਂ ਉਹ ਵੀ ਝੂਠੇ ਪਾਏ ਗਏ।
ਸਿਰਫ ਉਹਨਾਂ ਦੇ ਵੱਲੋਂ ਜਿਹੜੇ ਕੇਸ ਦਰਜ ਕੀਤੇ ਗਏ, ਮੁਕੱਦਮੇ ਬਣਾਏ ਗਏ, ਉਹਨਾਂ ਦੇ ਉੱਤੇ ਹੀ ਕਾਰਵਾਈ ਲਈ ਤੁਸੀਂ ਅੱਗੇ ਜਿਹੜੀ ਚਾਰਾਜੋਈ ਕਰੋਗੇ, ਜਾਂ ਫਿਰ ਜਿਹੜੇ ਉਹਨਾਂ ਦੇ ਨਾਲ ਤਾਲਮੇਲ ਦੇ ਵਿੱਚ, ਉਹਨਾਂ ਦੇ ਸੰਪਰਕ ਦੇ ਵਿੱਚ, ਉਹਨਾਂ ਦੇ ਟੈਲੀਫੋਨਿਕ ਤੌਰ ਤੇ ਜਾਂ ਈਮੇਲ ਤੌਰ ਤੇ ਜਾਂ ਹੋਰ ਜਿੱਦਾਂ ਵੀ ਉਹਨਾਂ ਦੇ ਕਹਿਣ ਦਾ ਮਤਲਬ ਟੱਚ ਦੇ ਵਿੱਚ ਪੁਲਿਸ ਅਫਸਰ ਰਹੇ ਨੇ, ਉਹਨਾਂ ਤੱਕ ਵੀ ਕਾਰਵਾਈ ਕਰਾਉਣ ਦੇ ਲਈ ਚਾਰਾਜੋਈ ਕਰੋਗੇ? ਕੋਈ ਵੱਡੀ SIT ਤੋਂ ਇਲਾਵਾ CBI ਵਗੈਰਾ ਦਾ ਜਿਹੜਾ ਇਨਵੋਲਵਮੈਂਟ ਮੰਗੋਗੇ, ਜਾਂ ਸਿਰਫ ਤੇ ਸਿਰਫ ਜਿਹੜੀ DG ਸਾਹਿਬ ਦੇ ਵੱਲੋਂ ਕਿਹਾ ਗਿਆ ਕਿ ਇੱਕ SIT ਜਿਹੜੀ ਹੈ ਗਠਨ ਕੀਤੀ ਗਈ ਹੈ ਤੇ ਉਹ ਕਾਰਵਾਈ ਕਰੇਗੀ ਜਿਹੜੇ ਇਹਨਾਂ ਦੇ ਵੱਲੋਂ ਮੁਕੱਦਮੇ ਅੱਜ ਤੱਕ ਦਰਜ ਕੀਤੇ ਗਏ?
ਉਹ ਜਿਹੜੀ ਉਸ ਟੀਮ ਨੇ ਜਿਹੜੀ, ਕਿਉਂਕਿ ਉਹ ਉਹਨਾਂ ਦੇ ਡਾਊਟ ਕ੍ਰੀਏਟ ਹੋਇਆ, ਜਦੋਂ ਡਾਊਟ ਜਿੱਥੇ ਜਿਸ ਟੀਮ ਦੇ ਉੱਤੇ ਆ ਉਹਦੀ ਤੇ ਇਨਕੁਆਇਰੀ ਬਣਦੀ ਆ, ਇਸੇ ਕਰਕੇ ਇਨਕੁਆਇਰੀ ਹੋ ਗਈ। ਜਦੋਂ ਇਨਕੁਆਇਰੀ ਦੇ ਵਿੱਚ ਕੁਝ ਸਾਹਮਣੇ ਆਏਗਾ ਵੀ ਉਹਨਾਂ ਦੇ ਤਾਰ ਲਿੰਕ ਕਿੱਥੇ ਕਿੱਥੇ ਆ, ਕੀ ਨਹੀਂ ਹੈਗਾ, ਉਹ ਜਿਹੜੀ ਇਨਕੁਆਇਰੀ ਆਫੀਸਰ ਨੇ ਉਹ ਰਿਪੋਰਟ ਪੇਸ਼ ਕਰਨਗੇ। ਉਹ ਰਿਪੋਰਟ ਤੋਂ ਬਾਅਦ ਸਾਡੇ ਕੋਲੇ ਪਤਾ ਲੱਗ ਜਾਏਗਾ, ਪੂਰਾ ਚਾਨਣ ਹੋ ਜਾਏਗਾ ਸਾਨੂੰ ਕਿ ਕੀ ਇਹਨਾਂ ਦੀ ਹੈਗਾ, ਤੇ ਉਸ ਤੋਂ ਬਾਅਦ ਅਸੀਂ ਕਾਰਵਾਈ ਕਰਾਂਗੇ ਸਾਰੀ।
ਆਖਰੀ ਸਵਾਲ ਕਰਨਾ ਚਾਹੂੰਗਾ, ਹੁਣ ਮਾਨਯੋਗ ਹਾਈ ਕੋਰਟ ਨੂੰ ਕਿਵੇਂ ਸਮਝਾਓਗੇ ਕਿ ਜਿਹੜਾ 3 ਮਹੀਨੇ ਦਾ ਜਿਹੜਾ ਵਕਫਾ ਸੀ, ਜਿਹੜਾ ਲਵਪ੍ਰੀਤ ਦੇ ਵੱਲੋਂ ਜੇਲ੍ਹ ਦੇ ਵਿੱਚ ਬਿਤਾਇਆ ਗਿਆ, ਉਹ ਦਿਨ ਕਿਵੇਂ ਮੁੜਨਗੇ? ਉਹ ਸਮਾਂ, ਉਹ ਪਲ, ਉਹ ਉਸ ਦੇ ਉੱਤੇ ਲੱਗੀ ਹੋਈ ਇੱਕ ਸਟੰਪ ਜੋ ਹੁਣ ਮਾਨਯੋਗ ਹਾਈ ਕੋਰਟ ਦੇ ਵੱਲੋਂ ਰੱਦ ਤਾਂ ਕਰ ਦਿੱਤੀ ਗਈ ਹੈ, ਪਰ ਸਵਾਲ ਇਹ ਹੈ ਕਿ ਉਹ ਜਿਹੜੇ ਦਿਨ ਸੀ ਜਿਹੜੇ ਉਹਨਾਂ ਦੇ ਮਾਪਿਆਂ ਨੂੰ ਸਹਿਣੇ ਪਏ, ਜੋ ਇੱਕ ਉਹਨਾਂ ਦੇ ਚਲਦੀ ਫਿਰਦੀ ਦੁਨੀਆ ਸੀ, ਜਿਹੜੀ ਚਾਨਣਯੋਗ ਦੁਨੀਆ ਸੀ, ਉਸ ਦੇ ਵਿੱਚ ਹੰਧੇਰ ਹੋਇਆ, ਉਹ ਕਿਵੇਂ ਵਾਪਸ ਮੁੜੇਗਾ? ਉਹ ਮਾਨਯੋਗ ਹਾਈ ਕੋਰਟ ਉਹ ਸਭ ਨੂੰ ਕਿਵੇਂ ਕਲਮਬੰਦ ਕਰਕੇ ਵਾਪਸ ਮੋੜਨ ਦੀ ਕੋਸ਼ਿਸ਼ ਕਰੇਗਾ?
ਮਾਨਯੋਗ ਹਾਈ ਕੋਰਟ ਨੇ ਇਸ ਗੱਲ ਦਾ ਬਹੁਤ ਸਖਤ ਨੋਟਿਸ ਲਿਆ। ਉਹਦੇ ਵਿੱਚ ਇਹ ਹੈ ਕਿ ਲਿਬਰਟੀ ਨਾ ਜਿਹੜੀ ਹੈਗੀ ਹੈ ਉਹ ਕਿਸੇ ਵੀ ਕੀਮਤ 'ਤੇ ਕਰਟੇਲ ਨਹੀਂ ਕੀਤੀ ਜਾ ਸਕਦੀ।
ਤੇ ਇਸ ਕਰਕੇ ਮਾਨਯੋਗ ਹਾਈ ਕੋਰਟ ਨੇ ਇਸੇ ਉਹਨਾਂ ਨੂੰ ਕਿਹਾ ਕਿ compensation has to be paid to them and it has to be recovered from the persons, guilty person, ਜਿਹੜੇ ਪੁਲਿਸ ਅਫਸਰ ਨੇ। ਹੁਣ ਉਹਨਾਂ ਦੇ ਉੱਤੇ ਉਹ ਰਿਕਵਰ ਹੋਏਗਾ। ਤੇ ਜਿਹੜਾ ਇੱਕ ਹੋਰ ਹੈਗਾ ਕਿ ਜਿਹੜਾ ਕੇਸ ਰਜਿਸਟਰ ਹੋ ਗਿਆ, ਰਜਿਸਟਰ ਹੋਣ ਤੋਂ ਬਾਅਦ ਇਹ ਹੈਗਾ ਕਿ ਕੱਲ੍ਹ ਨੂੰ ਉਹਦੇ ਕੈਰੀਅਰ 'ਚ, ਉਹਦੀ ਇੰਪਲੋਇਮੈਂਟ 'ਚ, ਉਹਦੇ ਕਿਸੇ ਹੋਰ ਕੰਮ ਦੇ ਵਿੱਚ ਉਹ ਬੱਚੇ ਦੇ ਉੱਤੇ ਕਿਸੇ ਕਿਸਮ ਦਾ ਕੋਈ ਬੁਰਾ ਪ੍ਰਭਾਵ ਨਾ ਪਵੇ, ਉਸ ਵਾਸਤੇ ਉਹਨਾਂ ਨੇ ਇਹ ਕਿਹਾ ਕਿ ਇਸ ਦੇ ਉੱਤੇ ਇਸ ਨੂੰ ਉਹਦੇ ਮਾਮਲੇ 'ਚ ਅਬੋਲਿਸ਼ ਹੀ ਕੀਤਾ ਜਾਏਗਾ ਕਿ ਉਹਦੇ ਖਿਲਾਫ ਜਿਵੇਂ ਕੇਸ ਦਰਜ ਹੋਇਆ ਹੀ ਨਹੀਂ, ਨਹੀਂ ਤਾਂ ਕੱਲ੍ਹ ਨੂੰ ਕਿਸੇ ਹੋਰ ਕੇਸ 'ਚ ਇਹ ਕਹਿਣਗੇ ਜੀ he was involved so and so case. No, ਉਹ ਵੀ ਖਤਮ ਹੋਏਗਾ, ਕਿਉਂਕਿ ਇਹਨੂੰ ਪਾਕ ਸਾਫ ਇਹਨੂੰ ਕੀਤਾ ਜਾਏਗਾ ਡਿਕਲੇਅਰ ਬਿਲਕੁਲ।
ਜੀ, ਸਾਡੇ ਨਾਲ ਗੱਲਬਾਤ ਕਰਨ ਦੇ ਲਈ ਬਹੁਤ ਬਹੁਤ ਧੰਨਵਾਦ।
Thank you very much ਜੀ।
ਸੋ ਸਾਡੇ ਨਾਲ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਐਡਵੋਕੇਟ ਜਗਜੀਤ ਸਿੰਘ ਸੀ ਸਨ, ਜਿਨ੍ਹਾਂ ਦੇ ਵੱਲੋਂ ਲਵਪ੍ਰੀਤ ਦਾ ਕੇਸ ਕਾਫੀ ਡੀਪਲੀ ਸਟੱਡੀ ਕਰਨ ਤੋਂ ਬਾਅਦ ਲੜਿਆ ਗਿਆ ਤੇ ਉਸ ਦੇ ਵਿੱਚ ਲਵਪ੍ਰੀਤ ਸਿੰਘ ਬਾਜਤ ਬਰੀ ਵੀ ਹੋਇਆ। ਤੇ ਵੱਡਾ ਸਵਾਲ ਹੁਣ ਉਹਨਾਂ ਪੁਲਿਸ ਅਫਸਰਾਂ ਤੇ ਖੜਾ ਹੋ ਗਿਆ ਜਿਨ੍ਹਾਂ ਦੇ ਵੱਲੋਂ ਇਹ ਮੁਕੱਦਮਾ ਦਰਜ ਕੀਤਾ ਗਿਆ ਸੀ, ਤੇ ਹੁਣ 25 ਅਕਤੂਬਰ ਨੂੰ ਮਾਣਯੋਗ ਹਾਈ ਕੋਰਟ ਦੇ ਵਿੱਚ ਵੱਡੀ ਕਾਰਵਾਈ ਹੋਵੇਗੀ। ਹੱਦ ਇਹ ਵੀ ਹੋ ਸਕਦੀ ਹੈ ਕਿ ਉਹਨਾਂ ਦੀਆਂ ਜਿਹੜੀਆਂ ਵਰਦੀਆਂ ਦੇ ਨਾਲ ਨਾਲ ਡਿਸਮਿਸ ਵੀ ਹੋ ਸਕਦਾ, ਇਹ ਆਰਡਰ ਵੀ ਰਿਲੀਜ਼ ਹੋ ਸਕਦੇ ਨੇ। ਤੇ ਵੱਡਾ ਸਵਾਲ ਫਿਰ ਇਹ ਵੀ ਖੜਾ ਹੋ ਰਿਹਾ ਕਿ ਅਜਿਹੇ ਕੰਮ ਕਰਨੇ ਹੀ ਕਿਉਂ ਜਿਹੜੇ ਤੁਹਾਡੇ ਮੱਥੇ ਦੇ ਉੱਤੇ ਕਲੰਕ ਬਣ ਤੇ ਸਾਰੀ ਉਮਰ ਉਹ ਨਾ ਲੱਥ ਸਕਣ। ਤੇ ਅਜਿਹੇ ਪੁਲਿਸ ਅਫਸਰ ਹੀ ਜਿਹੜੇ ਦੂਜੇ ਪੁਲਿਸ ਅਫਸਰ ਹੁੰਦੇ ਨੇ, ਉਹਨਾਂ ਦੇ ਉੱਤੇ ਜਿਹੜੇ ਆਮ ਲੋਕ ਹੁੰਦੇ ਨੇ ਉਹ ਸ਼ੱਕ ਦੀ ਨਿਗਾਹ ਨਾਲ ਵੇਖਦੇ ਨੇ, ਤੇ ਅਜਿਹੀ ਕਾਲੀ ਭੇਡਾਂ ਪੁਲਿਸ ਦੇ ਉੱਤੇ ਵੀ ਅੱਜ ਦੇ ਦਿਨ ਦੇ ਵਿੱਚ ਧੱਬਾ ਨੇ।